ਬਾਈ ਦੇ ਸੰਦ ਉਧਰਲੇ ਘਰੇ ਸੀ, ਬਾਕੀ ਇਧਰਲੇ ਘਰੇ ਆ, ਠੀਕ ਹੈ ਨਾ। ਚੌਪਰ ਆ, ਜੇ ਕਿਸੇ ਨੂੰ ਜ਼ਰੂਰਤ ਹੋਵੇ ਭਰਾ, ਬਾਈ ਨਾਲ ਜ਼ਰੂਰ ਕਨੈਕਟ ਕਰੋ। ਦੇਖ ਸਕਦੇ ਹੋ ਵਧੀਆ ਨਵਾਂ ਤੇ ਮੈਨੂੰ ਲੱਗਦਾ ਯੂਜ਼ ਵੀ ਘੱਟ ਹੀ ਹੋਇਆ ਵਾ ਇਹ। ਤੇ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ। ਟਰੈਕਟਰ ਟਰਾਲੀ ਦਾ ਉਧਰ ਸਾਰਾ ਕੁਛ ਉਹਦਾ ਵਿਕ ਚੁੱਕਿਆ, ਬਾਕੀ ਵਿਕੀ ਜਾਂਦਾ। ਤੇ ਇੱਕ ਹਲਟਾਵੇਂ ਹਲ ਆ, ਠੀਕ ਹੈ ਜੀ, ਦੋ ਚੀਜ਼ਾਂ। ਤੇ ਲਓ ਜੀ, ਸਪਰੇਅ ਕਰਨ ਵਾਲਾ ਢੋਲਾ ਪੰਪ ਲੱਗਿਆ ਵਾ ਤੇ ਪਾਈਪ ਨਾਲ ਸਾਰਾ ਕੰਪਲੀਟ ਆ, ਠੀਕ ਹੈ ਜੀ। ਬਾਕੀ ਹੋਰ ਵੀ ਸੰਦ ਹੈਗੇ ਆ, ਉਹ ਉਹਨਾਂ ਦੀ ਪਾਵਾਂਗੇ ਵੀਡੀਓ ਹਨਾ। ਜੇ ਕਿਸੇ ਨੇ ਲੈਣਾ ਹੋਇਆ ਤਾਂ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਲਓ ਜੀ, ਲਓ ਜੀ, ਤੇ ਚੌਪਰ ਤੇ ਇੱਕ ਵੀਰ ਜੀਰੋ ਡਰਿੱਲ ਆ, ਜੀਰੋ ਡਰਿੱਲ ਮਸ਼ੀਨ। ਲਓ ਜੀ, ਇਹ ਵਿਕਾਊ ਆ। ਇਹ ਨਾ ਬੀਜੇ ਨਹੀਂ ਹਨਾ, ਇਹਦੇ ਨਾਲ ਨਹੀਂ ਬੀਜਣਾ। ਉਹ ਚੌਪਰ ਵੀ ਨਹੀਂ ਚੱਲਿਆ ਵਾ।
ਚੌਪਰ ਬਾਕੀ ਦਾ ਚਲਾ ਕੇ ਦੇਖਿਆ,
ਚਲਾ ਕੇ ਦੇਖਿਆ ਵਾ।
ਚਲਾ ਕੇ ਦੇਖਿਆ ਵਾ ਭਰਾ ਚੌਪਰ ਵੀ, ਤੇ ਇਹ ਮਸ਼ੀਨ ਨਾਲ ਵੀ ਜੀਰੋ ਡਰਿੱਲ ਨਾਲ ਹੋਈ ਨਹੀਂ ਬਿਜਾਈ, ਤੇ ਜਮਾ ਨਵੀਂ ਵਰਗੀ ਪਈ ਆ ਹਨਾ। ਤੇ ਕਿਹੜੀ ਕੰਪਨੀ ਆ ਇਹ?
Land force.
Land force. ਤੇ ਉਹ ਵੀ ਲੈਂਡ ਫੋਰਸ ਵੀ, ਚੌਪਰ ਵੀ ਲੈਂਡ ਫੋਰਸ ਦਾ। ਠੀਕ। ਜਿਹੜੇ ਹਲ ਇਹ ਸੰਗਰੀਆਂ ਵਾਲੇ ਆ, ਲਓ ਭਰਾ, ਸੁਲਤਾਨ।
ਹਾਂ।
ਤੇ ਇਹ ਵੀ ਮੈਨੂੰ ਲੱਗਦਾ ਥੋੜੀ ਯੂਜ਼ ਕੀਤੇ ਹੋਏ ਵੀ ਹੈ ਨਾ।
ਹਾਂ।
ਠੀਕ ਆ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਸੰਗਰੀਆਂ ਵਾਲੇ ਹਲ ਆ ਤੇ ਚੌਪਰ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਕੀ ਸੰਦ ਬਾਈ ਦੇ ਵਿਕ ਗਏ ਤੇ ਬਾਈ ਦਾ ਨੰਬਰ ਟਾਈਟਲ ਵਿੱਚ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇਹ ਚਾਰ ਨਗ ਆ ਭਰਾ, ਠੀਕ ਆ, ਜੀਰੋ ਡਰਿੱਲ ਤੇ ਚੌਪਰ ਤੇ ਲਟਾਵੇਂ ਹਲ ਤੇ ਇੱਕ ਢੋਲ ਪਾਣੀ ਵਾਲਾ ਜਿਹੜਾ ਸਪਰੇਅ ਕਰਦੇ ਹੁੰਦੇ ਆਪਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.